ਉਹ ਬਸ ਕੱਲਾ ਉਹ ਕਿਤਾਬੀ ਕੀੜਾ ਹੀ ਹੁੰਦਾ। ਫਿਰ ਜਦੋਂ ਇਹੋ ਜਿਹੇ ਪੰਜਾਬੀਆਂ 'ਚ ਆ ਕੇ ਖੜਦਾ ਨਾ, ਫਿਰ ਘਰੇ ਰੋਂਦਾ ਹੀ ਹੋਈ ਜਾਂਦਾ ਵੀ ਆਹ ਵੀ ਦੁਨੀਆ ਹੁੰਦੀ ਆ। ਬਾਈ ਜੀ, ਉਹ ਗੁੱਲੀ ਡੰਡਾ, ਖੋ ਖੋ ਆ ਗਈ ਬਾਈ। ਲਓ ਬਾਈ ਜੀ, ਬਾਦਸ਼ਾਹ ਆਉਂਦਾ ਵਾ, ਕੱਢ ਲਓ ਆਪਣੇ ਕੈਮਰੇ ਟੱਲੇ। ਖਾਲਸਾ ਜੀ, ਮੂਹਰੇ ਲੈਣ ਦੇ ਨਾ ਆਇਓ, ਲੈਣ ਦੇ ਨਾ ਖਾਲਸੇ। ਬਾਦਸ਼ਾਹ ਆਉਂਦਾ ਜਗਪ੍ਰੀਤ ਸਿੰਘ ਜੀ ਭੈਣੀ ਰੋੜਾ, ਪੰਜਾਬ ਦਾ ਚੈਂਪੀਅਨ ਘੜੋੜਾ, ਪੱਖੋਵਾਲ ਦੇ ਨਾਲ ਆ ਪਿੰਡ ਭੈਣੀ ਰੋੜਾ, ਕਾਲਾ ਜੋਧਾ। ਦੇਖਦੇ ਆ ਭੀਸ਼ੀ ਕੀ ਰੰਗ ਰਖਾਉਂਦਾ ਵਾ। ਜੱਗਾ ਬੜੂੰਦੀ, ਸੋਹਣੀ ਮਾਨਕ ਮਾਜਰਾ, ਤੇਜ ਰੁੜਕੀ। ਅਪ 28 ਸੈਕਿੰਡ 40 ਪੁਆਇੰਟ ਆ ਬਾਈ ਜੀ ਸਮਾਂ, 28:40। ਇਹ ਆ ਬਾਈ ਜੀ ਸੱਚੇ ਪਾਤਸ਼ਾਹ ਬਣਾ ਕੇ ਰੱਖੀਂ ਬਾਦਸ਼ਾਹ। ਇਹ ਬਾਦਸ਼ਾਹ ਭੱਜਿਆ ਤੇ
ਓਹੋ, ਓਹੋ।
ਸੋਹਣੀ ਮਾਨਕ ਮਾਜਰਾ, ਤੇਜ ਰੁੜਕੀ। ਅਪ 28 ਸੈਕਿੰਡ 40।